ਇਹ ਚਿੱਟੇ ਤੂਤ ਆ ਜੀ, ਇਹ ਜ਼ਿਆਦਾ ਮਿੱਠੇ ਹੁੰਦੇ ਆ ਚਿੱਟੇ ਤੂਤ। ਤੂਤਕ ਤੂਤਕ ਤੂਤੀਆਂ ਹੈ।
ਹਾਂਜੀ ਹਾਂ।
ਸ਼ੁਕਰੀਆ ਸ਼ੁਕਰੀਆ, ਤੁਸੀਂ ਵੀ ਲਾਓ।
ਪਾਣੀ ਇੱਕ ਉਹ
ਵਾਹ ਜੀ ਵਾਹ, ਇਹ ਹੁਣ ਬਸ ਜਾਂਦੀ ਬਾਹਰ ਦਾ ਮੇਵਾ ਹਨਾ।
ਹਾਂਜੀ ਹਾਂ।
ਇਹ ਕਿੱਥੇ ਲੈ ਗੋਗੀ ਤੋੜ ਕੇ ਤੂੰ?
ਵਧੀਆ ਚੀਜ਼ਾਂ ਨੇ।
ਆ ਸਾਹਮਣੇ ਵਾਲੇ ਦੇ ਹੈਗੇ ਇੰਨੇ ਅਜੇ।
ਹਾਂ ਤਾਂ ਹੈਗੇ ਵਿੱਚ ਵਿੱਚ ਤਾਂ ਹੈਗੇ ਨੇ, ਹੁਣ ਲਾਸਟ ਚ ਆ ਗਿਆ ਨਾ ਇਹ।
ਉਹੀ ਗੱਲ ਗੁਰਧਿਆਨ ਜੀ, ਆ ਤਾਂ ਗਿਆ ਲਾਸਟ ਵਿੱਚ, ਪਰ ਮੈਨੂੰ ਯਾਦ ਆ ਅਸੀਂ ਬਚਪਨ ਦੇ ਵਿੱਚ ਇਸ ਵੇਲੇ ਤੱਕ ਤਾਂ ਪਹੁੰਚਣ ਨਹੀਂ ਸੀ ਦਿੰਦੇ ਗੱਲ।
ਨਹੀਂ ਜੀ, ਉਹ ਟਾਈਮ ਕਿੱਥੇ ਪੱਕਣ ਦਿੰਦੇ ਸੀ, ਇਹ ਕੱਚੇ ਖਾ ਜਾਂਦੇ ਸੀ।
ਤੋੜ ਤੋੜ ਕੇ ਤੋੜ ਪੱਕਣ ਨਹੀਂ ਸੀ ਦਿੰਦੇ ਨਾ, ਕੱਚੇ ਮਾੜੇ ਮਾੜੇ ਲਾਲ ਹੋਣੇ ਜਿਹਦੇ ਪੈ ਜਾਣਾ।
ਹੂੰ। ਜਿਹਦੇ ਪਏ ਨੇ।
ਪਰ ਹੁਣ ਨਿਆਣੇ ਘਰਾਂ
ਨਹੀਂ ਜੀ, ਹੁਣ ਨਿਆਣੇ ਫਾਸਟ ਫੂਡਾਂ ਦੇ ਮਗਰ ਪਏ ਹੋਏ ਜ਼ਿਆਦਾ।
ਘਰੇ ਬੈਠੇ ਆ ਜਾਂ ਫੋਨ ਦੇਖਦੇ ਆ ਜਾਂ
ਜਾਂ ਇਹੋ ਜਿਹੀ ਚੀਜ਼ਾਂ ਖਾਣਗੇ, ਸ਼ਾਮ ਵੀ ਆ ਕੇ ਮੇਲੇ ਲੱਗੇ ਹੁੰਦੇ ਰੇਹੜੀਆਂ ਤੇ ਜੀ। ਹੂੰ। ਇਹ ਜਿਹੜੇ ਸਾਡੇ ਲੋਕ ਨਾ ਆਪਣੀ ਲੱਤਾਂ ਖਿੱਚਣ ਦੇ ਹੁੰਦੇ, Punjabi ਨੂੰ Punjabi ਦੇਖ ਕੇ ਸਮਾਂ ਹਲਾ ਜਾ ਕੇ ਇੱਕ ਦੂਜੇ ਨੂੰ ਜੋ ਕਾਮਯਾਬ ਹੁੰਦਾ ਨਾ, ਉਹਨੂੰ ਕਾਮਯਾਬ ਹੋ ਕੇ ਦੇਖ ਕੇ ਖੁਸ਼ ਨਹੀਂ ਹੈ। ਬੁੜੀਆਂ ਦੇ ਵਿਚਾਰੀਆਂ ਚੱਲਦੀ ਨਹੀਂ ਹੈਗੀ ਘਰੇ, ਹੁਣ ਬੁੜੀਆਂ ਵੀ ਕੀ ਕਰਨਗੀਆਂ।
ਉਹ ਹੈਗਾ ਕੁਛ ਸਾਡੇ ਜੋਗਾ ਵੀ ਛੱਡ ਦੂੰਗੇ ਕੁਛ ਕਿ ਨਹੀਂ? ਹੈ ਹੈ ਸਾਡੇ ਜੋਗਾ ਵੀ ਕੁਛ ਛੱਡ ਦੂੰਗੇ।
ਦੇਖ ਲਓ ਜੀ, ਹੱਥ ਬਾਬੂ ਜੀ।
ਵਾਧੂ ਹੀ ਵਾਧੂ।
ਇਹ ਚਿੱਟੇ ਵਾਲੇ ਹੈ, ਜ਼ਿਆਦਾ ਮਿੱਠੇ ਹੁੰਦੇ ਆ ਚਿੱਟੇ ਵਾਲੇ।
ਹਾਂਜੀ ਹਾਂ।
ਹੈ ਹੈ
ਬਾਬੂ ਜੀ ਹੱਥ ਜੀ, ਹੱਥ ਬਾਬੂ ਜੀ।
ਲਾਨੀ ਮੈਂ ਕਰ ਦਿੰਦਾ, ਖਾ ਲਓ।
ਲੈ ਲੈ ਲੈ, ਇਹ ਤਾਂ ਬਹੁਤ ਤਗੜਾ ਤੂਤ ਹੈ ਯਾਰ, ਹੈ ਚਿੱਟੇ ਤੂਤ ਹੈ।
ਆ
ਆ ਦੇਖੋ ਜੀ, ਆ ਲਓ ਜੀ ਬਾਈ ਜਿਹੜੀ ਤੋੜ ਰਹੇ ਤੇ, ਕਿਆ ਨਾਮ ਬਾਈ ਜੀ?
ਤੂਤੀਆਂ ਜੀ।
ਤੂਤੀਆਂ, ਹਾਏ ਹਾਏ ਹਾਏ, ਤੂਤੀਆਂ ਤੋੜ ਰਹੇ ਤੇ।
ਹਾਂ।
ਨਾਂ ਕਿਆ ਤੁਹਾਡਾ?
ਹਾਂਜੀ ਹਾਂਜੀ। ਮੇਰਾ ਨਾਮ ਅਮਨਜੋਤ ਸਿੰਘ ਜੀ।
ਅਮਨਜੋਤ ਸਿੰਘ ਜੀ ਤੋੜ ਰਹੇ। ਕਿਆ ਬਾਈ ਜੀ, ਕਿਆ ਨਾਮ ਤੁਹਾਡਾ? ਹੈ ਗੋਗੀ। ਆ ਲਓ ਜੀ, ਗੋਗੀ ਜੀ ਨੇ ਦਿੱਤੇ ਜੀ ਤੂਤ। ਆ ਮਾਰੋ ਜੀ ਕੈਮਰਾ ਇਹਨਾਂ ਦੇ। ਇਹ ਚਿੱਟੇ ਤੂਤ ਆ ਜੀ, ਇਹ ਜ਼ਿਆਦਾ ਮਿੱਠੇ ਹੁੰਦੇ ਆ ਚਿੱਟੇ ਤੂਤ। ਇਹ ਇੱਥੇ ਇਹੀ ਤੂਤ ਇਹੋ ਜਿਹਾ ਕਿ ਬਾਕੀ ਵੀ ਹੈਗੇ ਆ, ਹੋਰ ਵੀ?
ਉਹ ਉਧਰ ਆ ਜੀ ਕਾਲਾ, ਉੱਥੇ ਉਹਦੇ ਕਾਲੀਆਂ ਤੂਤੀਆਂ
ਬਹੁਤ ਰੰਗ ਨੇ ਜੀ ਇਹਦੇ।
ਉਹਦੇ ਕਾਲੀਆਂ ਤੂਤੀਆਂ, ਤੂਤਣੀਆਂ ਵੀ ਕਹਿੰਦੇ ਇਹਨੂੰ।
ਲੱਗ ਰਹੀਆਂ। ਤੂਤੀਆਂ, ਉਹਦਾ ਗਾਣਾ ਬਣਾਇਆ ਹੋਇਆ ਜੀ।
ਤੂਤਕ ਤੂਤਕ ਤੂਤੀਆਂ ਹੈ।
ਹਾਂਜੀ ਹਾਂ।
ਸ਼ੁਕਰੀਆ ਸ਼ੁਕਰੀਆ, ਤੁਸੀਂ ਵੀ ਲਾਓ।
ਪਾਣੀ ਇੱਕ ਉਹ
ਵਾਹ ਜੀ ਵਾਹ, ਇਹ ਹੁਣ ਬਸ ਜਾਂਦੀ ਬਾਹਰ ਦਾ ਮੇਵਾ ਹਨਾ।
ਹਾਂਜੀ ਹਾਂ।
ਉਹ ਉੱਚੀਆਂ ਰਹਿ ਗਈਆਂ ਉਹ।
ਤੂਤੀਆਂ ਕਹਿੰਦੇ ਹੈ।
ਹਾਂਜੀ ਹਾਂਜੀ।
ਲਓ ਜੀ, ਤੂਤ ਤੋੜ ਰਹੇ ਆ ਬਾਈ ਜੀ। ਤੁਸੀਂ ਤਾਂ ਆੜੀ ਲੱਗਦੇ ਦੋਵੇਂ ਆਪਸ ਚ ਹੈ।
ਹਾਂ, ਡਰਾਈਵਰ ਆ ਜੀ, ਅਸੀਂ ਗੱਡੀਆਂ ਭਰਨ ਆਏ ਜੀ, ਡਰਾਈਵਰ ਆ ਜੀ।
ਹੈਂ? ਆਹ ਗੱਡੀਆਂ ਤੁਹਾਡੀਆਂ ਭਰ ਰਹੀਆਂ ਇੱਧਰ।
ਹਾਂਜੀ ਹਾਂਜੀ।
ਅੱਛਾ, ਡਰਾਈਵਰ ਆੜੀ ਹੈ ਜੀ, ਤੂਤੀਆਂ ਤੋੜਨ ਆ ਗਏ।
ਹਾਂਜੀ।
ਗੋਗੀ ਅਤੇ ਅਮਨ ਡਰਾਈਵਰ ਹੈ, ਕਲੀਨਰ।
ਅਮਨ ਜੀ।
ਮੈਨੂੰ ਤਾਂ ਆ ਬਾਈ ਗੋਗੀ ਲੱਗਦਾ ਡਰਾਈਵਰ ਪੱਕਾ, ਬਿਲਕੁਲ ਪੱਕੇ ਡਰਾਈਵਰ ਹੈ।
ਇਹ
ਪੱਕੀ ਰੋਡ ਨਾਲ ਜਾ ਰਹੀ ਹੈ।
ਹਾਂਜੀ ਹਾਂਜੀ।
ਕਿਹੜੀ ਟਾਇਰੀ ਚਲਾਉਂਦੇ ਆ?
10 ਚੱਕੀ ਜੀ।
10 ਚੱਕੀ ਟਰਾਲਾ।
ਹਾਂ, ਟਰਾਲਾ ਜੀ।
ਤੁਸੀਂ ਕਿਹੜੀ ਚਲਾਉਂਦੇ ਆ?
ਮੈਂ ਜੀ 10 ਚੱਕੀ ਚਲਾਉਣਾ ਜੀ, ਉਹ ਸਾਹਮਣੇ ਖੜੀ ਆ ਟਰਾਲਾ।
10 ਚੱਕੀ।
ਹਾਂ, ਟਰਾਲਾ ਜੀ।
ਤੇਰੇ ਸਾਹਮਣੇ ਆ ਹੁਣ ਤਾਂ
ਵਾਹ ਜੀ ਵਾਹ।
ਹੋਰ ਫਿਰ?
ਹੋਰ ਵਧੀਆ।
ਗਾਣੇ ਗੁਣੇ ਚੱਲਦੇ ਨੇ, ਡੈਕ ਡੁੱਕ ਚੱਲਦਾ?
ਹਾਂ, ਸੁਣਦੇ ਆ ਜੀ ਗਾਣੇ ਤਾਂ।
ਕਿਹੜੇ ਸੁਣਦੇ ਆ?
ਸਾਰੇ ਹੀ ਸੁਣ ਲੈਣੇ ਜੀ, ਬਾਕੀ ਪੁਰਾਣਾ ਬੰਦਾ ਜੀ, ਉਹਨਾਂ ਨੂੰ ਪੁੱਛ ਲਓ।
ਨੇ ਗੋਗੀ?
ਹਾਂਜੀ ਹਾਂਜੀ।
ਗੋਗੀ ਬਾਈ ਹੈਂ ਨੇ ਰੋਟੀ ਪਾਣੀ ਰਾਹ 'ਚ ਬਣਦਾ ਪੱਕਦਾ?
ਆਪਾਂ ਤਾਂ ਘੱਟੇ ਧਿਆਨ ਦਿੰਦੇ ਜੀ, ਘੱਟੇ ਧਿਆਨ ਦਿੰਦੇ।
ਹਾਂਜੀ ਹਾਂ, ਵਧੀਆ ਢਾਬੇ ਨੇ ਜੀ।
ਹਾਂ ਜੀ, ਹਾਂ, ਢਾਬੇ ਦੀ ਖਾ ਲੈਣੀ।
ਆਪਣੀ ਨਹੀਂ ਰੱਖਿਆ ਮੈਂ ਜੁਗਾੜ 'ਚ
ਨਾ ਜੀ।
ਲੋਕਲ ਚੱਲਦੀ ਨਾ ਜੀ,
ਚਾਹ ਪਾਣੀ ਦਾ? ਕੁਛ ਨਹੀਂ ਰੱਖਿਆ, ਮਾੜਾ ਮੋਟਾ ਜੁਗਾੜ ਵੀ ਨਹੀਂ ਰੱਖਿਆ ਗੱਡੀ ਮਾ?
ਨਾ ਜੀ।
ਹਾਂਜੀ ਹਾਂ, ਅਸੀਂ ਢਾਬੇ ਦੀ ਖਾਂਦੇ ਹਾਂ ਜੀ।
ਹੈਂ?
ਢਾਬੇ ਦੀ ਖਾਂਦੇ ਹਾਂ ਜੀ।
ਢਾਬੇ ਤੇ ਬ੍ਰੇਕ ਲਾਉਂਦੇ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ। ਰੂਟ ਕਿਹੜੇ ਪਰ ਚੱਲਦੇ ਜ਼ਿਆਦਾ?
ਅਸੀਂ ਇੱਧਰ ਹੀ ਚੱਲਦੇ ਹਾਂ ਜੀ, ਅਨੰਦਪੁਰ ਸਾਹਿਬ ਨੂੰ ਜੀ, ਰੇਤੇ ਬਜਰੀ ਦੇ।
ਰੇਤੇ ਬਜਰੀ ਤੇ ਚੱਲਦੇ ਆ।
ਹਾਂਜੀ ਹਾਂਜੀ।
ਗੋਗੀ ਤਾਂ ਲੰਘ ਗਿਆ ਪਰਲੇ ਪਾਸੇ ਨੂੰ ਉਧਰ।
ਉਧਰ ਤੋਂ ਉੱਧਰ ਹੀ ਗਏ।
ਉਹਦੇ ਪਰ ਕਾਲੇ ਤੂਤ ਆ ਨਾ, ਚਿੱਟੇ ਤੂਤ ਆ ਜੀ।
ਹਾਂਜੀ।
ਚਿੱਟੇ ਤੂਤਾਂ ਪਰ ਕਰਿਓ ਕਮੈਂਟ। ਆਹ ਸਾਰਾ ਤੂਤ ਦੇਖ ਲਓ, ਇਹਦੇ ਪਰ ਚਿੱਟੇ ਤੂਤ ਹੈ। ਇਹ ਆਪਾਂ ਜਦੋਂ ਪੜ੍ਹਦੇ ਸੀ ਨਾ ਜੀ ਸਕੂਲੇ, ਤਾਂ ਆਪਣੇ ਸਕੂਲ ਵਿੱਚ ਵੀ ਇੱਕ ਦੋ ਤੂਤ ਇਹੋ ਜਿਹੇ ਸੀ ਜਿਨ੍ਹਾਂ 'ਤੇ ਚਿੱਟੇ ਸੀ, ਔਰ ਚਿੱਟੇ ਮਿੱਠੇ ਬਹੁਤ ਹੁੰਦੇ ਆ। ਸਰੋਤਿਓ ਕਰਿਓ ਕਮੈਂਟ, ਚਿੱਟੇ ਤੂਤ ਤੁਸੀਂ ਖਾਧੇ ਕਦੀ? ਜੇ ਖਾਧੇ ਕਦੀ ਤਾਂ ਦੱਸਿਓ ਜ਼ਰੂਰ। ਮੈਂ ਤਾਂ ਖਾਧੇ ਹੋਏ ਮੈਨੂੰ ਯਾਦ ਆ ਗਏ। ਹੋਰ ਬਾਈ ਜੀ ਕੀ ਹਾਲ ਚਾਲ ਹੈ? ਠੀਕ ਠਾਕ ਹੋ? ਆਪਣੀਆਂ ਦੁਕਾਨਾਂ ਇੱਧਰ?
ਹਾਂ ਜੀ।
ਹਾਂਜੀ, ਕਾਹਦੀ ਦੁਕਾਨ ਹੈ?
ਮਕੈਨਿਕ ਦੇ।
ਤੂਤ ਆਪਣਾ ਇਹ?
ਹਾਂਜੀ, ਆਪਣੀ ਜਗ੍ਹਾ 'ਚ ਆ।
ਤੁਹਾਡੀ ਜਗ੍ਹਾ 'ਚ ਹੈ। ਚਿੱਟੇ ਤੂਤ ਲੱਗਦੇ ਨੂੰ ਹੈ।
ਚਿੱਟੇ ਵੀ ਲੱਗਦੇ ਆ, ਉਹ ਲਾਲ ਵਾਲੇ, ਚਿੱਟੇ ਵਾਲੇ।
ਉਹ ਲਾਲ ਵਾਲਾ ਹੈ, ਉਹ ਵੀ ਤੁਹਾਡਾ ਹੀ ਹੈ?
ਇਹ ਵੀ ਆਪਣੇ।
ਹਲੋ ਜੀ, ਤੂਤਾਂ ਵਾਲੇ ਆ ਗਏ ਬਾਈ ਜੀ। ਕਿਆ ਨਾਂ ਹੋ ਗਿਆ?
ਗੁਰਧਿਆਨ ਸਿੰਘ।
ਗੁਰਧਿਆਨ ਸਿੰਘ ਜੀ। ਅੱਛਾ, ਇਧਰਲੇ ਪਾਸੇ ਕਿਹੜੀ ਸਾਈਡ ਚੱਲ ਰਹੀ ਹੈ?
ਇਹ ਵੀ ਸਾਰੀ ਆਪਣੀ ਓ ਆ ਜਾਂਦੀ।
ਇਹ ਆਪਣੀ ਹੋਇਆ ਕ੍ਰੈਸ਼ਰ ਦੀ?
ਇਹ ਕ੍ਰੈਸ਼ਰ ਦੀ ਜਗ੍ਹਾ ਸਾਰੀ। ਹਾਂ।
ਅੱਛਾ ਅੱਛਾ ਅੱਛਾ, ਇਹ ਡਰਾਈਵਰ ਆਏ ਹੋਏ ਹੈ, ਤੂਤ ਖਾ ਰਹੇ ਹੈ।
ਹਾਂ।
ਬਸ ਜਾ ਰਹੇ ਨਾ ਹੁਣ ਤੂਤ ਤਾਂ ਬਾਈ?
ਹਾਂਜੀ ਹਾਂ, ਲਾਸਟ ਆ ਉਹ।
ਹੈ?
ਲਾਸਟ।
ਇਹ ਕਦ ਦਾ ਲੱਗਿਆ ਤੂੰ? ਤੁਹਾਡੇ ਬਚਪਨ ਦੇ ਟਾਈਮ ਦਾ?
ਬਚਪਨ ਤੋਂ ਹੀ ਲੱਗਿਆ ਹੋਇਆ, ਹੋ ਗਏ ਕਾਫੀ ਟਾਈਮ, ਬਚਪਨ ਤੋਂ ਹੀ।
ਹੈ? ਬਚਪਨ ਤੋਂ ਹੀ ਲੱਗਿਆ। ਵਾਹ ਜੀ ਵਾਹ। ਦੇਖਿਆ ਨਹੀਂ ਮਾੜੇ ਤੋੜ ਕੇ।
ਇਹਦਾ ਖੂਨ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਖੂਨ ਸਾਫ਼ ਕਰਨੇ ਵਾਸਤੇ। ਲਓ ਜੀ, ਗੁਰਧਿਆਨ ਜੀ ਕਹਿੰਦੇ ਖੂਨ ਸਾਫ਼ ਕਰਨੇ ਵਾਸਤੇ ਬਹੁਤ ਵਧੀਆ ਤੂਤ ਹੈ ਜੀ।
ਖੂਨ ਸਾਫ਼ ਕਰ ਬਹੁਤ ਹੀ ਗੁਣਕਾਰੀ ਚੀਜ਼ਾਂ ਹੁੰਦੀਆਂ।
ਗੁਣਕਾਰੀ ਚੀਜ਼ਾਂ ਨਾ। ਨਿਆਣੇ ਹੁਣ ਖਾਂਦੇ ਆ?
ਨਿਆਣੇ ਜਿਹੜੇ ਲੇਬਰ ਲੂਬਰ ਵਾਲੇ ਪੰਜਾਬ ਦੇ ਨਿਆਣੇ ਪਤਾ, ਆਪਣੇ ਪੰਜਾਬੀ ਲੋਕ ਤਾਂ ਬਹੁਤ ਘੱਟ ਖਾਂਦੇ ਇਹਨਾਂ ਨੂੰ।
ਛੱਡ ਗਏ ਨਾ।
ਛੱਡ ਕੇ ਪਤਾ ਨਹੀਂ ਮਤਲਬ ਇਹ ਦੇਖ ਕੇ ਖਾਂਦੇ ਗੰਦੀਆਂ ਚੀਜ਼ਾਂ। ਜਿਹੜੀਆਂ ਚੀਜ਼ ਵਧੀਆ ਹੁੰਦੀ ਹੈ ਉਹਦਾ ਚੀਜ਼ ਖਾਣੇ ਨਹੀਂ ਨਾ।
ਹੂੰ ਹੂੰ
ਬਸ ਜਿਹੜੇ ਫਾਸਟ ਫੂਡ ਵਾਲੇ ਚੀਜ਼ਾਂ ਨੂੰ ਜ਼ਿਆਦਾ ਗੌਰ ਕਰਦੇ ਲੋਕ ਖਾਣ ਨੂੰ, ਇਹ ਚੀਜ਼ਾਂ ਨਹੀਂ ਖਾਂਦੇ।
ਫਾਸਟ ਫੂਡ ਜਿਹੜੇ ਆ, ਜਿੱਦਾਂ ਬਰਗਰ ਬੁਰਗਰ।
ਹਾਂ, ਇਹ ਨਾ ਇਹ ਚੀਜ਼ਾਂ ਜ਼ਿਆਦਾ ਖਾਂਦੇ ਲੋਕ।
ਪਿੰਡਾਂ ਵਾਲੇ ਵੀ ਲੱਗੇ ਖਾਣ ਹੁਣ ਇਹੀ?
ਇਹੀ ਕੋ ਖਾਂਦੇ ਪਿੰਡਾਂ ਵੀ।
ਪਿੰਡਾਂ ਵਾਲੇ ਵੀ
ਪਿੰਡ ਵੀ ਇਹੀ ਕੋ ਖਾਂਦੇ। ਹੁਣ ਇਹ ਕੁਦਰਤੀ ਚੀਜ਼ਾਂ ਦੇ ਤਾਂ ਆਪ ਤਾਂ ਟੁੱਟ ਗਈ ਦੁਨੀਆ ਆਪਣੀ ਬਹੁਤ, punjab ਸਾਰਾ ਟੁੱਟ ਗਿਆ ਆਪਣਾ,
ਗੜਬੜ ਹੋ ਗਈ ਨਾ।
ਗੜਬੜ ਹੋ ਗਿਆ ਜੀ ਕੰਮ ਸਾਰੇ। ਇਹ ਕੁਦਰਤੀ ਚੀਜ਼ਾਂ ਪਹਿਲਾਂ ਸਿਆਣੇ ਕਿੰਨੀਆਂ ਕਿੰਨੀਆਂ ਉਮਰਾਂ ਭੋਗ ਕੇ ਜਾਂਦੇ ਹੁੰਦੇ ਸੀ, ਇੱਕ ਸਭ ਕੁਦਰਤ ਦੇ ਨਾਲ ਜੁੜੇ ਹੋਏ ਸੀਗੇ।
ਹਾਂ, ਬਿਲਕੁਲ ਬਿਲਕੁਲ।
ਹੁਣ ਕੁਦਰਤ ਨਾਲ ਟੁੱਟ ਕੇ
ਹੂੰ
ਮੈਂ ਤੁਹਾਨੂੰ ਪਤਾ ਹੀ ਹੈ ਵੀ ਉਹ ਕੀ ਹਾਲ ਹੈ।
ਕੁਦਰਤ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਹੈ ਨਾ।
ਬਹੁਤਾ ਜ਼ਰੂਰੀ ਹੈ।
ਇਸ ਗੱਲ ਦਾ ਦੁੱਖ ਆ ਤੁਹਾਨੂੰ ਨਾ ਗੁਰਧਿਆਨ ਜੀ?
ਬਾਹਲਾ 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 ਦੁੱਖ ਹੈ, ਬਾਹਲਾ ਦੁੱਖ।
ਹੈਂ?
ਜਿਹੜੇ ਪਿੰਡਾਂ ਤੱਕ ਪਹੁੰਚ ਗਏ ਨਾ ਬਰਗਰ ਤੇ ਆ ਜਿਹੜੇ ਹੋਰ ਗੰਦ ਮੰਦ ਜਿਹਾ ਬਣਾਈ ਜਾਂਦੇ ਆ, ਤਲ ਤਲ ਕੇ ਖਿਲਾਈ ਜਾਂਦੇ ਆ।
ਹਾਂ ਜੀ, ਬਹੁਤ ਬਹੁਤ ਜ਼ਿਆਦਾ। ਹੁਣ ਸਾਨੂੰ ਕੀ ਪਤਾ ਇਹਨਾਂ ਦੇ ਵਿੱਚ ਕੀ ਚੀਜ਼ ਹੈ।
ਨਹੀਂ, ਉਹ ਪਿੰਡਾਂ ਵਾਲੇ ਤਾਂ ਸਿਆਣੇ ਸੀ, ਪਿੰਡਾਂ ਵਾਲੇ ਨਵੀਂ ਜਨਰੇਸ਼ਨ ਜਿਹੜੀ ਆ ਉਹ ਚੱਬਣ ਲੱਗ ਗਈ ਇਹਨਾਂ ਸਾਰੀਆਂ ਚੀਜ਼ਾਂ ਨੂੰ।
ਉਹ ਇਹਨਾਂ ਨੂੰ ਤਾਂ ਬਸ ਡਸਟ ਗਏ, ਜਦੋਂ ਹੁਣ ਧੂੜ ਪੈ ਜਾਂਦੀ ਧੋ ਕੇ ਖਾ ਲਓ, ਜਿਹੜੇ ਵਿਗਾੜ ਕਰਦੀ ਤੂਤਣੀ ਜਿਹੜੀ।
ਨਹੀਂ, ਪਹਿਲਾਂ ਤਾਂ ਨਿਆਣੇ ਤੂਤ ਛੱਡਦੇ ਨਹੀਂ ਤੇ ਹੁੰਦੇ, ਇਸ ਵੇਲੇ ਤੱਕ ਤਾਂ ਤੂਤ ਬਚਦਾ ਹੀ ਨਹੀਂ ਤਾਂ ਹੁੰਦਾ।
ਸਾਡੇ ਬਚਪਨ ਦੇ ਵਿੱਚ ਅਸੀਂ ਜਦੋਂ ਕਣਕਾਂ ਦੀ ਵਢਾਈਆਂ ਦੇ ਨਾਲ ਕੰਮ ਚੱਲਦਾ ਹੁੰਦਾ ਸੀ ਤੂਤਾਂ ਨੇ, ਉਸ ਟਾਈਮ ਤੂਤਣੀ ਪੱਕਦੀਆਂ ਹੁੰਦੀਆਂ ਸੀ ਅਤੇ ਸਾਡੇ ਮਾਂ ਬਾਪ ਨੇ ਕਣਕਾਂ ਵੱਢੀ ਜਾਣੀਆਂ, ਅਸੀਂ ਨਾਲ ਨਾਲ ਇਹ ਕੰਮ ਕਰੀ ਜਾਣੇ, ਨਾਲੇ ਖੇਲੀ ਜਾਣੇ, ਨਾਲੇ ਤੂਤਣੀਆਂ ਖਾਈ ਜਾਣੇ।
ਤੂਤ ਖਾਈ ਜਾਣੇ। ਹਾਂ,
ਤੂਤੜੀਆਂ ਹੁੰਦੇ ਤੇ ਕਰਾਉਂਦੇ ਹੁੰਦੇ ਤੇ ਹਾਂ ਬੇਰ ਹੁੰਦੇ ਸੀਗੇ, ਬੜੇ ਖਾਂਦੇ ਤੇ ਕਰਾਉਂਦੇ।
ਕਰੌਂਦੇ, ਹਾਂ ਕਰੌਂਦੇ ਵੀ ਖਾਂਦੇ ਸੀਗੇ, ਕਰੌਂਦਿਆਂ ਦਾ ਅਚਾਰ ਵੀ ਪੈਂਦਾ ਸੀ।
ਨਹੀਂ, ਕਰਾਉਂਦਿਆਂ ਦਾ ਅਚਾਰ ਨਹੀਂ ਪੈਂਦਾ, ਖਾਣੇ ਵਾਸਤੇ ਹੁੰਦੇ।
ਉਹ ਕਿਹੜੇ ਕੂਰੀਆਂ ਦੀ ਗੱਲ ਕਰਦੇ ਆ?
ਨਹੀਂ, ਇੱਕ ਚਿੱਟੇ ਚਿੱਟੇ ਜਿਹੇ ਹੁੰਦੇ ਛੋਟੇ ਛੋਟੇ।
ਉਹ ਤਾਂ ਲਸੂੜੇ ਹੁੰਦੇ, ਇੱਕ ਲਸੂੜੇ ਦਾ ਅਚਾਰ।
ਨਹੀਂ, ਨਸੂੜੇ ਹੋਰ ਚੀਜ਼ ਨਹੀਂ।
ਹਾਂ ਹਾਂ, ਕਰੌਂਦੇ।
ਆ ਲਿਆਓ ਜੀ, ਦਿਖਾਇਓ।
ਕਰਾਉਂਦੇ ਹੁੰਦੇ ਜੀ, ਆਪਣੇ ਜੰਗਲਾਂ 'ਚ ਹੁੰਦੇ ਜ਼ਿਆਦਾਤਰ ਤਾਂ ਉਹ, ਜਿੱਦਾਂ ਸਾਫ਼ ਜਗ੍ਹਾ ਤੇ ਨਹੀਂ ਆਪਣੇ ਹੁੰਦੇ ਜੀ, ਹੁਣ ਵੀ ਹੁੰਦੇ।
ਅੱਛਾ, ਆਪਣੇ ਇੱਧਰ ਹੁੰਦੇ ਸੀਗੇ। ਅੱਛਾ, ਸਰੋਤਿਓ ਕਰੌਂਦਿਆਂ ਤੇ ਕਰਿਓ ਜੀ ਕਮੈਂਟ, ਕਰੌਂਦੇ ਕਿੰਨੇ ਕਿੰਨੇ ਖਾਦੇ ਆ? ਕਿਹੜੇ ਰੰਗ ਦੇ ਹੁੰਦੇ ਕਰੌਂਦੇ?
ਕਰਾਉਂਦੇ ਜਾਮਣੀ ਰੰਗ ਦੇ ਹੁੰਦੇ, ਜਾਮਣੀ ਦੇ ਹੁੰਦੇ, ਕਾਲੇ ਦੇ, ਜਾਮਣ ਵਾਲੇ ਜਾਮਣ ਵਾਂਗ ਹੀ ਹੁੰਦੇ ਜੀ, ਜਾਣੀ ਕਿ ਜਾਮਣ ਦਾ ਪੇੜ ਹੁੰਦਾ, ਉਹ ਛੋਟਾ ਪੇੜਾ ਹੁੰਦਾ ਉਹਦਾ।
ਜਾਮਣੀ ਰੰਗ ਦੇ ਹੁੰਦੇ। ਨਹੀਂ ਇੱਕ ਅੱਛਾ ਹੁੰਦੇ ਜਾਮਣ ਵਾਂਗ ਆ।
ਹਾਂ, ਹੁੰਦਾ ਜਾਮਣ ਵਾਂਗ।
ਅੱਛਾ, ਉਹ ਵੀ ਖਾਂਦੇ ਹੁੰਦੇ ਸੀ ਬਹੁਤ, ਹੈ ਨਾ?
ਜਦੋਂ ਕੱਚਾ ਹੁੰਦਾ, ਹਰਾ ਹੁੰਦਾ, ਹਰੇ ਤੋਂ ਲਾਲ ਹੋ ਜਾਂਦਾ, ਲਾਲ ਤੋਂ ਫਿਰ ਜਾਮਣੀ ਹੁੰਦਾ।
ਤੁਹਾਨੂੰ ਖਾਸੀ ਨੌਲੇਜ ਹੈ ਪੁਰਾਣੀਆਂ ਖੁਰਾਕਾਂ ਦੀ। ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਮੇਰੀ 40 ਸਾਲ ਦੇ ਗੇੜ ਹੋਣੇ ਵਾਲੀ ਜੀ।
40 ਸਾਲ ਦੇ ਗੇੜ ਹੋਣੀ, ਪਰ ਤੁਸੀਂ ਇਹ ਹੰਢਾਇਆ ਹੋਇਆ ਸਭ ਕੁਝ।
ਸਭ ਕੁਝ ਦੇਖਿਆ ਸਾਡੇ, ਅੱਜ ਤਾਂ ਕਹਿੰਦੇ ਵੀ ਜਿਵੇਂ ਸਿਆਣਿਆਂ ਨੇ ਦੇਖਿਆ ਪੁਰਾਣੇ ਘਰਾਂ ਚੋਂ ਨਿਕਲ ਕੇ, ਅਸੀਂ ਉਹ ਸਿਆਣਿਆਂ ਨਾਲ ਚੱਲੇ ਵੇ।
ਅੱਛਾ,
ਸਾਡੇ ਦਾਦੇ ਨਾਲ ਹੀ ਜਿਵੇਂ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ, ਉਹ ਮੈਂ ਨਾਲ ਅਸੀਂ ਸਭ ਕੁਝ ਕੀਤਾ ਹੋਇਆ ਜਿਹੜੇ ਪੁਰਾਣੇ ਟਾਈਮ ਵਿੱਚ ਕਰਦੇ ਹੁੰਦੇ ਸੀ ਬਜ਼ੁਰਗ।
ਹਾਂ, ਬਲਦਾਂ ਦੀ ਖੇਤੀ ਵੀ ਦੇਖੀ ਹੋਈ ਹੈ, ਕਰੀ ਹੋਈ ਹੈ।
ਮੈਂ ਖੁਦ ਕੀਤੀ ਆਪਣੇ ਹੱਥਾਂ ਨਾਲ ਜੀ।
ਵਾਹ ਜੀ ਵਾਹ, ਤੁਹਾਡਾ ਪਿੰਡ ਆਹੀ ਹੈ।
ਹਾਂ ਜੀ।
ਗੋਗੇ ਕਿਆ ਲਿਆ?
ਲਓ ਜੀ
ਆਰੇ ਗੋਗੀ ਲਿਆ ਜੀ ਤੂਤਰੀਆਂ ਕਾਲੀਆਂ, ਵਾਹ ਜੀ ਵਾਹ। ਆਹ ਦੇਖੋ ਜੀ, ਧੋ ਕੇ ਤੁਹਾਡੇ ਵਾਲੀ ਗੱਲ ਵੀ ਧੋ ਕੇ ਬੜੀਆਂ ਸੋਹਣੀਆਂ ਬਣਦੀਆਂ।
ਹਾਂ, ਹੋ ਕੇ ਬਹੁਤ ਸੋਹਣੀ ਲੱਗਦੀ ਹੈ ਜਿਹਦਾ।
ਲੋ ਖਾਓ ਤੁਸੀਂ ਵੀ ਗੁਰਧਿਆਨ, ਆਹ ਜ਼ਿਆਦਾ ਮਿੱਠੀ ਆ।
ਨਹੀਂ, ਖਾ ਕੇ ਆਇਆ ਮੈਂ।
ਉਹ ਫਲ ਹੁੰਦਾ, ਫਰਕ ਹੁੰਦਾ ਜੀ ਉਹਨਾਂ ਦਾ, ਫਰਕ ਹੁੰਦਾ ਜੀ ਫਲ,
ਸਵਾਦ ਦਾ ਫਰਕ ਹੈ ਨਾ।
ਅੱਡੋ ਅੱਡ ਫਲ ਦਾ ਹੁੰਦਾ ਜੀ। ਲੈ ਫਲ ਹੋਰ ਲਿਆਵਾਂ।
ਬਹੁਤ ਵਧੀਆ ਚੀਜ਼ਾਂ ਜੀ ਇਹਦਾ।
ਸਵਾਦ ਹੈ।
ਇਹ ਹੈ ਜੀ ਨੈਚੁਰਲ ਚੀਜ਼ਾਂ, ਇਹਨਾਂ 'ਚ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ ਹੈਗਾ, ਸਾਫ ਚੀਜ਼ਾਂ ਜੀ।
ਲਓ ਖਾ ਲਓ, ਲਓ ਕਰੋ ਹੱਥ।
ਖੂਨ ਸਫਾ ਕਰਨ ਵਾਲੀਆਂ। ਲੋ ਖਾ ਲਓ ਗੁਰਧਿਆਨ, ਲੈ ਲਓ, ਲਓ ਲਓ, ਉਹ ਲੋ, ਇਹਨੇ ਪਿਆਰ ਨਾਲ ਦੇ ਰਿਹਾ ਗੋਗੀ।
ਨਹੀਂ, ਖਾਓ ਤੁਸੀਂ, ਖਾਓ ਖਾਓ, ਮੈਂ ਖਾ
ਇਹਨਾਂ ਦੀ ਤੂਤ ਹੈ ਇਹ, ਜਗ੍ਹਾ ਇਹਨਾਂ ਦੀ ਉਹ ਹੈ, ਸਰਕਾਰੀ ਆ।
ਸਰਕਾਰੀ ਹੈ ਜੀ।
ਇਹ ਬੱਚਿਆਂ ਦਾ ਬੱਚੇ ਆ ਜਾਂਦੇ ਸਾਡੇ ਜੀ।
ਚਲੋ ਸਰਕਾਰੀ ਦਾ ਮਤਲਬ ਇਹ ਹੈ ਵੀ ਜਿਹੜਾ ਮਰਜ਼ੀ ਨੂੰ,
ਇਹ ਸਾਰੇ ਜਿਹੜਾ ਵਰਤਦਾ ਜਗ੍ਹਾ ਤਾਂ ਉਹਦੇ 'ਚ ਆ ਗਈ, ਸਰਕਾਰ ਕਿਹੜੇ ਵਰਤਦੀ ਹੈ ਜੀ?
ਖਾ ਲਈ ਬਸ।
ਸਰਕਾਰੀ ਦਾ ਮਤਲਬ ਪੰਚਾਇਤੀ ਹੈ, ਜਿਹੜਾ ਮਰਜ਼ੀ ਖਾ ਲਵੇ।
ਨਹੀਂ, ਉਹ ਰੋਡ ਚੱਲਦਾ ਐ ਜਦੋਂ ਜੋ ਰੋਡ ਚੌੜਾ ਹੋਊਗਾ ਫਿਰ ਰੋਡ ਚ ਆ ਜਾਣੀ, ਉੱਦਾਂ ਜਦ ਤੱਕ ਹੈਗੀ ਤਾਂ ਜਦ ਤੱਕ ਤਾਂ ਆਪਣੀ ਹੋਏ।
ਲੋ ਗੋਗੀ,
ਲੈ ਫੜੀ ਬਾਬਾ।
ਵਾਹ ਜੀ ਵਾਹ, ਬੜੇ ਘੈਂਟ ਹੈ। ਤਾਂ ਇਹ ਕਿੱਥੇ ਲੈ ਗੋਗੀ ਤੋੜ ਕੇ ਤੂੰ?
ਵਧੀਆ ਚੀਜ਼ਾਂ ਨੇ।
ਆ ਸਾਹਮਣੇ ਵਾਲੇ ਦੇ ਹੈਗੇ ਇੰਨੇ ਅਜੇ।
ਹਾਂ ਤਾਂ ਹੈਗੇ ਵਿੱਚ ਵਿੱਚ ਤਾਂ ਹੈਗੇ ਜੀ, ਹੁਣ ਲਾਸਟ 'ਚ ਆ ਗਈ ਨਾ ਇਹ।
ਉਹੀ ਗੱਲ ਗੁਰਧਿਆਨ ਜੀ, ਆ ਤਾਂ ਗਿਆ ਲਾਸਟ ਵਿੱਚ, ਪਰ ਮੈਨੂੰ ਯਾਦ ਹੈ ਅਸੀਂ ਬਚਪਨ ਦੇ ਵਿੱਚ ਇਸ ਵੇਲੇ ਤੱਕ ਤਾਂ ਪਹੁੰਚਣ ਨਹੀਂ ਸੀ ਦਿੰਦੇ ਗੱਲ, ਤੋੜ ਤੋੜ ਕੇ ਤੋੜ
ਨਹੀਂ ਉਹ ਟਾਈਮ ਕਿੱਥੇ ਪੱਕਣ ਦਿੰਦੇ ਸੀ, ਇਹ ਕੱਚੇ ਖਾ ਜਾਂਦੇ ਸੀ।
ਪੱਕਣ ਨਹੀਂ ਸੀ ਦਿੰਦੇ ਨਾ, ਕੱਚੇ ਮਾੜੇ ਮਾੜੇ ਲਾਲ ਹੋਣੇ ਜਿਹਦੇ ਪੈ ਜਾਣਾ।
ਨਹੀਂ ਜਿਹਦੇ ਪਏ
ਪਰ ਹੁਣ ਨਿਆਣੇ ਤਾਂ
ਨਹੀਂ, ਹੁਣ ਨਿਆਣੇ ਫਾਸਟ ਫੂਡਾਂ ਦੇ ਮਗਰ ਪਏ ਹੋਏ ਜ਼ਿਆਦਾ,
ਘਰੇ ਬੈਠੇ ਆ ਜਾਂ ਫੋਨ ਦੇਖਦੇ ਆ ਜਾਂ
ਜਾਂ ਇਹੋ ਜਿਹੀ ਚੀਜ਼ਾਂ ਖਾਣਗੇ। ਸ਼ਾਮ ਵੀ ਆ ਕੇ ਮੇਲੇ ਲੱਗੇ ਹੁੰਦੇ ਰੇਹੜੀਆਂ ਤੇ ਜੀ। ਜਿਹੜੇ ਪਰਦੇਸੀ ਲੋਕ ਆ ਉਹਨਾਂ ਦਾ ਬਿਜ਼ਨਸ ਬਣਿਆ ਵਧੀਆ ਚੱਲ ਰਿਹਾ ਇਸ ਕੰਮ। ਜੇ ਸਾਡੇ ਲੋਕਾਂ ਨੂੰ ਪਤਾ ਹੈ ਸਭ ਕੁਛ, ਪਤਾ ਹੋਣ ਦੇ ਬਾਵਜੂਦ ਵੀ ਫੇਰ ਵੀ ਖਾ ਰਹੇ ਆ।
ਹਾਂ ਹਾਂ
ਮਤਲਬ ਵੀ ਇਹ ਨੁਕਸਾਨ ਆ ਸਾਨੂੰ।
ਹਾਂ, ਪਤਾ ਤਾਂ ਹੈ ਸਭ ਕੁਝ ਉਹਨਾਂ ਨੂੰ। ਅੱਛਾ, ਫਿਰ ਇੱਕ ਹੋਰ ਨਹੀਂ ਗੱਲ ਸਮਝ ਆਈ ਵੀ ਜਿਹੜੇ ਪ੍ਰਵਾਸੀ ਹੈ ਉਧਰ ਤੇ ਆ ਕੇ ਆਹ ਚੀਜ਼ਾਂ ਬਣਾ ਕੇ ਖਿਲਾ ਰਹੇ ਆ।
ਹੂੰ
ਹੁਣ ਜਿੱਦਾਂ ਤੁਹਾਨੂੰ, ਤੁਸੀਂ 40 ਸਾਲ ਦੀ ਉਮਰ ਹੈ, ਮੇਰੀ 50 ਸਾਲ ਦੀ ਉਮਰ ਹੈ, ਮੈਨੂੰ ਵੀ ਆਪਣੇ punjabi ਫੂਡਸ ਦਾ ਪਤਾ ਹੈਗਾ, ਜਿਹੜੇ ਸੀ ਸਾਡੀਆਂ ਮਾਵਾਂ ਖਵਾਉਂਦੀਆਂ ਰਹੀਆਂ ਸਾਨੂੰ ਪੰਜੀਰੀਆਂ, ਪਿੰਨੀਆਂ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਬਣਾ ਬਣਾ ਕੇ।
ਹੂੰ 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 ਹੂੰ
ਅਤੇ ਅਸੀਂ ਪੰਜਾਬੀਆਂ ਨੇ ਕਿਉਂ ਨਹੀਂ ਕੋਈ ਵਧੀਆ ਫੂਡ ਬਣਾਉਣ ਦੀਆਂ ਇਹੋ ਜਿਹੇ ਕੰਮ ਕਰਿਆ ਫੂਡ ਲਾਈਨ ਦੇ ਵਿੱਚ?
ਕਰਦੇ ਸਾਡੇ ਲੋਕ, ਜਿਹੜੇ ਸਾਡੇ ਲੋਕ ਨਾ ਆਪਣੀ ਲੱਤਾਂ ਖਿੱਚਣ ਦੇ ਹੁੰਦੇ। Punjabi ਨੂੰ Punjabi ਦੇਖ ਕੇ ਸਮਾਂ ਹਲਾਇਆ ਜਾ ਕੇ ਇੱਕ ਦੂਜੇ ਨੂੰ ਜੋ ਕਾਮਯਾਬ ਹੁੰਦਾ ਨਾ, ਉਹਨੂੰ ਕਾਮਯਾਬ ਹੋ ਕੇ ਦੇਖ ਖੁਸ਼ ਨਹੀਂ ਹੈ। ਲੱਤਾਂ ਜ਼ਿਆਦਾ ਖਿੱਚਣ ਵਾਲੀ ਦੁਨੀਆ ਹੋ ਗਈ ਆਪਣੀ।
ਨਹੀਂ, ਪ੍ਰਵਾਸੀਆਂ ਕੋਲੋਂ ਵੀ ਤਾਂ ਅਸੀਂ ਜਾ ਜਾ ਕੇ ਖਾ ਰਹੇ ਹਾਂ Punjabi.
ਪ੍ਰਵਾਸੀ ਦਾ ਪਤਾ ਵੀ ਇਹ ਬਸ ਤੁਹਾਨੂੰ ਕੀ ਕਹਾਂ ਮੈਂ,
ਇਹ ਗੱਲ ਤੁਹਾਡੀ ਮੈਨੂੰ ਠੀਕ ਲੱਗ ਰਹੀ ਹੈ ਕਾਫੀ, ਤੁਸੀਂ ਸਹੀ ਗੱਲ ਕਰ ਰਹੇ ਆ। ਉਹ ਜਿੱਦਾਂ ਕਹਿੰਦਾ ਵੀ ਜਿੱਦਾਂ ਤਾਂ ਪ੍ਰਵਾਸੀਆਂ ਨੇ ਲਾਈਆਂ ਸਬਜ਼ੀਆਂ, ਉਹਨਾਂ ਕੋਲ ਗਾਹਕ Punjabi ਜ਼ਿਆਦਾ ਜਾ ਰਿਹਾ।
ਉਹ ਵਧੀਆ ਲੱਗਣੀ ਉਹਨੂੰ।
ਮਾਰਕੀਟ ਦੇ ਵਿੱਚ ਬਹਿ ਗਿਆ ਪ੍ਰਵਾਸੀ ਕੋਈ ਲਾ ਕੇ ਸਟਾਲ, ਉਹਦੇ ਕੋਲ Punjabi ਬੰਦਾ ਉਹਦੇ ਕੋਲ ਪਹੁੰਚ ਰਿਹਾ, Punjabi ਕੋਲ ਨਹੀਂ ਪਹੁੰਚ ਰਿਹਾ।
ਹੂੰ ਉਹਦੇ ਕੋਲ ਜਾਣਗੇ, ਆਪਣਾ Punjabi ਬੰਦਾ Punjabi ਕੋਲ ਨਹੀਂ ਜਾਣਗੇ, Punjabi ਕੋਲ ਨਹੀਂ।
ਇਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਵੀ
ਬੜੀਆਂ ਪੋਸਟਾਂ ਫੇਸਬੁੱਕ 'ਤੇ ਵੀ ਲੋਕੀ ਪਾਉਂਦੇ ਆ ਵੀ ਆਹ Punjabi ਵਿਹਲਾ ਬੈਠਾ ਜੀ ਸਬਜ਼ੀ ਲੈ ਕੇ।
ਮੈਂ ਤੁਹਾਡੀ ਗੱਲ ਸਮਝ ਗਿਆ। ਵੀ ਜਿਹੜਾ Punjabi ਹੈ ਨਾ, Punjabi ਨੇ ਤਾਂ ਆਪਣੇ ਨਾਲ ਉਹੀ ਜਿਹੜੇ ਰੇਟ 'ਤੇ ਲੈ ਕੇ ਆਉਣੀ ਨਾ, ਉਹ ਕਮਾ ਕੇ ਦੇਣੀ। ਜਿਹੜਾ ਮਜ਼ਦੂਰ, ਜਿਹੜਾ ਮਤਲਬ ਪਰਦੇਸੀ ਬੰਦਾ, ਉਹਨਾਂ 2 ਰੁਪਏ ਘੱਟ ਕਰਕੇ ਵੇਚ ਦੇਣੀ ਆ। ਵਧੀਆ ਘਟੀਆ ਚੀਜ਼ ਨਹੀਂ ਦੇਖਣੀ ਹੈਗੀ ਉਹਨਾਂ, ਸਾਡੇ ਵਾਲਿਆਂ ਨੇ ਲੈ ਵੀ ਲੈਣੀ ਹੈ।
ਇਹ ਕਾਰਨ ਹੋ ਗਿਆ ਨਾ।
ਇਹ ਕਾਰਨ ਬਣ ਗਿਆ ਜੀ।
ਪਰ ਫਿਰ ਵੀ ਯਾਰ Punjabi ਨੂੰ Punjabi ਕੋਲ ਲੈਣੀ ਚਾਹੀਦੀ ਹੈ। ਸਰੋਤੇ ਦੱਸਣਗੇ, ਕਰਨਗੇ ਕਮੈਂਟ। ਇਹ ਸਾਡੇ ਵੀਡੀਓ ਜਿਹੜੇ ਨੇ ਜੀ Balle Balle Films & Records 'ਤੇ ਕਾਫੀ ਦੇਖਦੇ ਨੇ ਲੋਕੀ, ਬਹੁਤ ਸਾਰੇ ਲੋਕ ਜੁੜੇ ਹੋਏ ਨੇ ਸਾਡੇ ਨਾਲ।
ਅੱਛਾ ਨਹੀਂ, ਉਹ ਤਾਂ ਗੱਲ ਠੀਕ ਹੈ ਜੀ।
ਅਤੇ ਆਹ ਨਹੀਂ ਮੈਨੂੰ ਕਹਾਣੀ ਸਮਝ ਆਉਂਦੀ, ਕਈ ਵਾਰੀ ਅਸੀਂ ਦੇਖਦੇ ਹਾਂ ਪੋਸਟਾਂ ਫੇਸਬੁੱਕ 'ਤੇ ਵੀ ਪਾਈਆਂ,
ਸਾਡੇ ਲੋਕ ਨਾ ਜਿਹੜਾ ਮਿਹਨਤ ਕਰਦਾ ਜੀ ਉਹ ਤਾਂ ਠੀਕ ਹੈ ਹਾਲ ਦੇ ਸਮੇਂ 'ਚ, ਮੈਂ ਤੁਹਾਨੂੰ ਝੂਠ ਕਹਾਂ।
ਪਰ ਅਸੀਂ
ਜਿਹੜੇ ਲੋਕ ਨਹੀਂ ਮਿਹਨਤ ਕਰਕੇ ਰਾਜੀ ਨਾ ਹੈਗੇ, ਇਹ ਆਪਣਾ ਪ੍ਰਦੇਸ਼ ਜਿਹੜੇ ਪਰਦੇਸੀ ਬੰਦੇ ਆਉਂਦੇ ਸਭ ਕਰਦੇ ਮਿਹਨਤ ਜ਼ਰੂਰ, ਇਹ ਨਹੀਂ ਕਹਿੰਦੇ ਵੀ ਮਿਹਨਤ ਨਹੀਂ ਕਰਦੇ, ਉਹ ਕਰਦੇ, ਪਰ ਉਹਨਾਂ ਨੇ ਇਹ ਦੇਖਣਾ ਵਾ ਸਾਡਾ 200-300 ਰੁਪਏ ਦਿਹਾੜੀ ਦਾ ਬਣ ਗਿਆ ਉਹਨਾਂ ਨੂੰ ਬਹੁਤ ਆ।
ਨਾ ਮਿਹਨਤ ਤਾਂ ਉਹ ਵੀ ਕਰਦੇ ਆ, ਕੰਮ ਤਾਂ ਉਹ ਵੀ ਕਰਦੇ ਆ।
ਸਾਡੇ ਵਾਲਿਆਂ ਨੇ ਸੋਚਣਾ ਵੀ ਸਾਲਾ 1000-500 ਤੋਂ ਘੱਟ ਬਣੇ ਨਾ ਕੋਈ।
ਇਹ ਵੀ ਚੱਕਰ ਹੈ,
ਇਹ ਵੀ ਚੱਕਰ ਸਭ ਤੋਂ ਬੜਾ ਪੈਂਦਾ ਹੈ।
ਇਹ ਵੀ ਚੱਕਰ ਹੈ।
ਜੇ ਅਸੀਂ ਥੋੜ੍ਹਾ ਥੋੜ੍ਹਾ ਕਮਾਉਂਗੇ ਤਾਂ ਹੀ ਕਾਮਯਾਬ ਹੋਵਾਂਗੇ। ਹੁਣ ਜੇ ਅਸੀਂ ਕਹੀਏ ਵੀ ਇੱਕੋ ਲੱਖ ਸਾਡੇ ਕੋਲ ਜੇ ਮਾਰਕੀਟ ਬਣਾਉਣ ਵਾਸਤੇ ਕੁਛ ਨਾ ਕੁਛ ਤਾਂ ਘਾਟਾ ਖਾਣਾ ਪੈਂਦਾ।
ਅਸੀਂ ਕਹਿੰਦੇ ਵੀ ਰਾਤੀ ਸੋਈਏ ਸਵੇਰੇ ਅਮੀਰ ਉੱਠੀਏ, ਹੈ ਨਾ?
ਸਵੇਰੇ ਉੱਠੀਏ ਵੀ ਥੋੜ੍ਹਾ ਬਹੁਤ ਤਾਂ ਘਾਟਾ ਖਾਣਾ ਪੈਂਦਾ ਬੰਦੇ ਨੇ ਕਾਮਯਾਬ ਹੋਣ ਵਾਸਤੇ।
ਨਹੀਂ, ਥੋੜ੍ਹਾ ਹੌਸਲੇ ਨਾਲ ਚੱਲਣਾ ਪੈਂਦਾ। ਉਹ ਦੇਖੋ ਨਾ, ਉਹ ਪ੍ਰਵਾਸੀ ਕਈ ਵਾਰ ਤੁਸੀਂ ਦੇਖੋਗੇ, ਉਹ ਪੀਪੇ 'ਚ ਚੱਕ ਕੇ, ਪੀਪੇ 'ਚ ਹੀ ਉਹ ਬੁੱਢੀ ਮਾਈ ਦਾ ਝਾਟਾ ਜਿਹਾ ਲੈ ਕੇ ਉਹੀ ਟੱਲੀ ਮਾਰਦੇ ਵੇਚੀ ਜਾਂਦੇ।
ਹੂੰ ਹੂੰ ਬਸ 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 ਉੱਥੇ ਤੇ ਸਟਾਰਟਿੰਗ ਹੁੰਦੀ ਉਹਨਾਂ ਦੀ,
ਉਹ ਕਿੰਨੇ ਕੁ ਪੈਸੇ ਕਮਾਉਂਦੇ ਹੋਣੇ? ਕੁਛ ਵੀ ਨਹੀਂ, ਪਰੰਤੂ ਉਹ ਵੇਚੀ ਜਾਂਦੇ। ਪਾਪੜ ਵਾਲਾ ਦੇਖੋ, ਪਾਪੜ ਵਾਲਾ ਪਾਪੜ ਵੇਚੀ ਜਾਂਦਾ ਸਾਰੀ ਦਿਹਾੜੀ, ਰੋਜ਼ ਪਾਪੜ ਵੇਚਦਾ।
ਹੌਲੀ ਹੌਲੀ ਕਾਮਯਾਬ ਹੁੰਦੇ। ਇਹ ਚੱਕਰ ਉਹਨਾਂ ਵਿੱਚ
ਉਹ ਇਹ ਨਹੀਂ ਸੁਪਨਾ ਲੈਂਦਾ ਵੀ ਕੱਲ੍ਹ ਨੂੰ ਮੈਂ ਕੁਛ ਹੋਰ ਕਰ ਲਵਾਂ, ਦੁਕਾਨ ਪਾ ਲਵਾਂ, ਹੱਟੀ ਪਾ ਲਵਾਂ। ਸਾਨੂੰ ਜਰਾ 2 ਦਿਨ 10 ਦਿਨ ਕੰਮ ਕਰੀਏ, ਅਸੀਂ ਕਹਿੰਦੇ ਵੀ ਅਸੀਂ ਮਹਿਲ ਪਾ ਲਈਏ।
ਬਾ ਮਹਿਲ ਪਾ ਲਈ।
ਇਹ ਚੱਕਰ ਹੈ।
ਕੰਪੀਟੀਸ਼ਨ ਬਹੁਤਾ ਹੋ ਗਿਆ ਨਾ ਜੀ, ਕੰਪੀਟੀਸ਼ਨ ਦੇ ਮਗਰ ਤੁਰ ਪਈ ਦੁਨੀਆ। ਇਹ ਕੰਮ ਵੀ ਉਹਨਾਂ ਨੇ ਇਹੋ ਜਿਹਾ ਕਰਨਾ ਵੀ ਜਿਹੜੇ ਬਸ ਸਾਨੂੰ ਚਾਹੇ ਸਾਲਾ 2 ਨੰਬਰ ਦਾ ਹੋਵੇ ਚਾਹੇ 1 ਨੰਬਰ ਦਾ, ਉਹਨੇ ਨੀ ਦੇਖਣਾ ਵੀ 1 9 ਨੰਬਰ ਦਾ।
ਅੱਛਾ ਗੁਰਧਿਆਨ ਜੀ, ਵਾਪਸੀ ਹੋ ਸਕਦੀ ਹੈ? ਮੇਰਾ ਦਿਲ ਕਰਦਾ ਵੀ ਯਾਰ ਵਾਪਸੀ ਕਰਨੀ ਚਾਹੀਦੀ ਸਾਨੂੰ।
ਵਾਪਸੀ ਤਾਂ ਮਿਹਨਤ ਕਰਨੀ ਪਊਗੀ ਸਭ ਨੂੰ ਰਲ ਕੇ, ਜਿਹੜਾ ਥੱਲੇ ਦੇ ਉੱਪਰ ਤੱਕ ਸਭ ਨੂੰ ਮਿਹਨਤ ਕਰਨੀ। ਜਿਹੜਾ ਉੱਪਰ ਵਾਲਾ ਬੰਦਾ ਉਹ ਥੱਲੇ ਵਾਲੇ ਦਾ ਗਿਣਦਾ ਨਹੀਂ ਹੈਗਾ, ਜਿਹੜਾ ਅਮੀਰ ਬੰਦਾ ਉਹ ਤਾਂ ਗਰੀਬ ਨੂੰ ਕਹਿੰਦਾ ਵੀ ਬੰਦਾ ਨਹੀਂ ਹੈਗਾ ਇਹ।
ਨਹੀਂ ਜਿਹੜਾ ਜਿੱਦਾਂ ਨਹੀਂ, ਜਿਹੜਾ ਖਾਣ ਪੀਣ
ਹੁਣ ਤਾਂ ਜੇ ਦਿਹਾੜੀ ਵੀ ਜੇ ਮੰਨ ਲਾ ਕਿਸੇ ਕੋਲ ਦਿਹਾੜੀ ਵੀ ਲਾਉਣ ਚਲੀ ਗਈ ਨਾ ਅੱਜ ਦੇ ਸਮੇਂ 'ਚ, ਤਾਂ ਕੋਈ ਉਹਨੂੰ ਦਿਹਾੜੀ ਦੇ ਕੇ ਰਾਜੀ ਨਹੀਂ ਹੈਗਾ। ਜਦੋਂ ਕਿ 500 ਕਰਕੇ ਤਾਂ 400 ਦੇਣੀ, ਅਗਲਾ ਇੱਕ ਦੋ ਦਿਨ ਜਾਂਦਾ ਮੁੜ ਕੇ ਕੰਮ ਛੱਡ ਦਿੰਦਾ, ਅਗਲਾ ਨਵਾਂ ਕੰਮ ਦੇਖਦਾ। ਹੁਣ ਇੱਥੇ ਸਾਡਾ ਕਰੈਚਰ ਹੈ, ਕਰੈਚਰ 'ਤੇ ਕੰਮ ਕਰਦੇ ਇੱਥੇ ਜਿੰਨੇ ਵੀ ਮਜ਼ਦੂਰ ਹੈ, ਇਹ ਕਰੈਚਰ ਦੀ ਮੈਂ ਸਿਫਤ ਕਰਦਾ ਵੀ ਕਦੇ ਇਹਨਾਂ ਨੇ ਕਦੇ ਕਿਸੇ ਦਾ ਪੈਸਾ ਨਹੀਂ ਰੱਖਿਆ ਹੈਗਾ।
ਪ੍ਰਵਾਸੀ ਹੈ, ਪ੍ਰਵਾਸੀ ਹੈ।
ਪ੍ਰਵਾਸੀ ਉਹ ਨਾ ਮੰਨ ਲਓ ਇਹਦਾ ਹੈ ਤਾਂ punjab ਦੇ ਆਪਣੇ ਵੀ ਮਾਲਕ ਹੈ ਜਿਹੜੇ ਕਰੈਚਰ ਦੇ ਵੀ, ਲੇਕਿਨ ਇਹਨਾਂ ਨੇ ਕਦੇ ਹੈਂ ਲੇਬਰ ਗੱਲ ਵੀ ਨਹੀਂ ਕਦੇ ਕਰਿਆ ਹੈਗਾ।
ਅੱਛਾ, ਨਹੀਂ, ਜਿਹੜੀ ਲੇਬਰ ਦੀ ਗੱਲ ਕਰਦਾ ਮੈਂ। ਨਹੀਂ, ਲੇਬਰ ਪ੍ਰਵਾਸੀ ਹੈ ਕਿ punjabi ਹੈ?
ਪ੍ਰਵਾਸੀ ਸਾਰੀ।
ਪ੍ਰਵਾਸੀ ਲੇਬਰ, ਇਹ ਵੀ ਚੱਕਰ ਹੈ ਨਾ ਹੁਣ।
ਨਹੀਂ ਨਹੀਂ, ਇਹਨਾਂ ਪ੍ਰਵਾਸੀ ਨਹੀਂ ਕਿਸੇ ਨਾਲ ਵੀ ਨਹੀਂ ਕਰਦੇ ਹੈਗੇ ਇਹ।
ਫਿਰ ਪੰਜਾਬੀਆਂ ਨੂੰ ਆਪਾਂ ਕਿਹਾ ਵੱਡੇ ਵੱਡੇ ਖੋਲ੍ਹ ਕੇ ਦੇਈਏ ਹੱਟ ਹੈ ਤਾਂ ਇਹ ਖੁਸ਼ ਹੋਣਗੇ, ਹੈਂ?
ਹਾਂ ਫੇਰ ਖੁਸ਼, ਫੇਰ ਖੁਸ਼,
ਇਹਨਾਂ ਨੂੰ ਕੋਈ ਸਰਕਾਰ ਇਹੋ ਜਿਹੀ ਯੋਜਨਾ ਚਲਾਵੇ ਵੀ ਇਹਨਾਂ ਨੂੰ ਵੱਡੇ ਵੱਡੇ ਹੱਟ ਪਾ ਕੇ ਦੇ ਦੇਣ ਵੀ ਤੁਸੀਂ ਲਓ ਜੀ ਚੱਕੋ, ਹੈ ਨਾ?
ਫੇਰ ਕਾਮਯਾਬ ਹੈ ਇਹ ਲੋਕ, ਫੇਰ ਖੁਸ਼ ਨੇ।
ਹੈਂ, ਫਿਰ ਖੁਸ਼ ਹੋ ਜਾਣਗੇ, ਫਿਰ ਪੈ ਜਾਣਗੇ, ਫਿਰ ਫਾਰਮ ਭਰ ਦੇਣਗੇ ਦਬਾ ਦਬਾ, ਨਾ?
ਹਾਂ, ਜ਼ਿਆਦਾ ਦੁਨੀਆ ਭੱਜਦੀ ਹੈ ਬਾਹਰ ਨੂੰ ਆਏ, ਆਪਣੀ ਉਰੇ ਮਿਹਨਤ ਨਹੀਂ ਕਰਨੀ, ਬਾਹਰ ਜਾ ਕੇ ਚਾਹੇ ਗੋਹਾ ਚੱਕੀ ਜਾਣ, ਉਹ ਖੁਸ਼ ਆ ਉਹਦੇ 'ਚ। ਉਰੇ ਮਿਹਨਤ ਨਹੀਂ ਕਰਨੀ, ਉਰੇ ਆਪਣੇ ਚਾਰ ਮੈਸਾਂ ਰੱਖ ਲੈਣੀਆਂ ਨਾ ਲੋਕਾਂ ਨੇ,
ਉੱਥੇ ਕਿਸੇ ਦੀਆਂ ਮੈਸਾਂ ਦਾ ਗੋਹਾ ਚੱਕ ਲੈਣਗੇ।
ਉੱਥੇ ਚੱਕ ਲੈਣਗੇ, ਆਪਣੇ ਘਰ 'ਚ ਨਹੀਂ ਚੱਕਣਾ ਹੈਗਾ।
ਇਹ ਕਿਆ ਚੱਕਰ ਬਣ ਗਿਆ?
ਉਹ ਕੰਪੀਟੀਸ਼ਨ ਦੀ ਗੱਲ ਆ ਗਈ,
ਉਰੇ ਮਾਲਕ ਹੈ, ਉੱਥੇ ਨੌਕਰ ਬਣਨਾ ਹੈ।
ਉੱਥੇ ਨੌਕਰ ਉਰੇ ਮਾਲਕ ਹੈ। ਹੁਣ ਜਿਹਦੇ ਕੋਲ 10 ਕਿੱਲੇ ਉਹ ਜਾ ਕੇ ਬਾਹਰ ਜਾ ਕੇ ਗੋਹਾ ਚੱਕਦਾ ਹੈ,
ਪੱਕੀ ਗੱਲ ਹੈ।
ਪੱਕੀ ਗੱਲ ਆ।
10 ਕਿੱਲੇ ਵਾਲਾ ਜੇ ਗੋਹਾ ਚੱਕ ਰਿਹਾ ਬਾਹਰ ਜਾ ਕੇ, ਉਹ ਵੀ ਕਿਸੇ ਦਾ, ਉਹ ਵੀ ਕਿਸੇ ਦਾ।
ਕਿਸੇ ਦਾ ਵੀ ਕੁੜੀ ਜੋ ਇਹਦੇ ਨਾਲ ਆਪਣੇ ਘਰੇ ਮੈਸਾਂ ਰੱਖ ਲਓ 10,
ਹਾਂ, ਉਹ ਘੱਟੋ ਘੱਟ 20 ਲੱਖ ਲਾ ਕੇ ਗਿਆ।
ਜੇ ਥੋੜ੍ਹੀ ਆਮਦਨ ਘੱਟ ਆ ਤਾਂ ਹੌਲੀ ਹੌਲੀ ਵਧੂਗੀ ਵੀ, ਜ਼ਰੂਰੀ ਨਾ ਹੈਗੀ
ਨਹੀਂ, ਜੇ ਬਾਹਰ ਵੀ ਕੋਈ ਜਾਂਦਾ ਤਾਂ 20, 25, 30 ਲੱਖ ਲਾ ਕੇ ਜਾਂਦਾ, ਤੇ 20, 25, 30 ਲੱਖ ਦੇ ਵਿੱਚ ਇੱਥੇ ਡੈਰੀ ਖੋਲ੍ਹ ਭਾਵੇਂ,
ਲਾ ਕੇ ਜਾਂਦੇ ਘਰ ਤੋਂ। ਡੈਰੀ ਖੋਲੋ, ਕੋਈ ਹੋਰ ਬਿਜ਼ਨਸ ਕਰ ਲਓ, ਛੋਟਾ ਮੋਟਾ ਨਾਲ ਸਭ ਚੱਲਦਾ ਹੈ।
ਉਹਦੇ 'ਚ ਕਿਆ ਦਿੱਕਤ ਇਹਨਾਂ ਨੂੰ ਪੰਜਾਬੀਆਂ ਨੂੰ? ਆਪਾਂ ਨੂੰ
ਕੋਈ ਸਬਜ਼ੀ ਲਾ ਲਓ, ਕੋਈ ਨਾਲ ਦੇ ਇੱਕ ਜ਼ਹਿਰੀਲੀ ਸਬਜ਼ੀ ਦੇ ਬਚਣਗੇ, ਆਪਣੀ ਸਬਜ਼ੀ ਜੇ ਘਰ ਦੀਆਂ ਲਓ,
ਜਹਾਜ਼ ਚੜ੍ਹਨ ਦਾ ਪਿਆ ਹੋਇਆ ਵੀ ਜਹਾਜ਼ ਚੜ੍ਹ ਜਾਓ, ਹੈਂ?
ਬਸ ਤੱਕਾ ਤਾਕੀ ਨੂੰ ਹੱਥ ਪੈ ਜੇ ਸਾਡਾ ਜਹਾਜ਼ੀ ਨੂੰ।
ਇੱਕ ਦੂਏ ਨੂੰ ਦੇਖ ਕੇ ਹੈ, ਇੱਕ ਦੂਏ ਨੂੰ ਦੇਖ ਕੇ ਵੀ ਜਹਾਜ਼ ਬਹਿ ਜਾਈਏ ਤੇ ਚੱਲ ਜਾਈਏ, ਹੈ ਨਾ?
ਹਾਂ ਜੀ ਹਾਂ, ਬਸ ਕਦੋਂ ਪਹੁੰਚ ਜੇ ਜੀ ਬਾਹਰ, ਇਹ ਚੀਜ਼ ਨਹੀਂ ਆਇਆ ਤਾਂ ਕੋਈ ਨਹੀਂ।
ਆ ਗਿਆ ਕੋਈ? ਅੱਛਾ, ਬਾਹਰ ਪਹੁੰਚ ਜਾਈਏ।
ਹੂੰ
ਚਲੋ ਜੀ, ਤੁਸੀਂ ਬਹੁਤ ਵਧੀਆ ਦਿੱਤੇ ਵਿਚਾਰ। ਇਹਦਾ ਰੋਟੀ ਪਾਣੀ ਖਾਣ ਪੀਣ ਦੀ ਵਾਪਸੀ ਵੀ ਹੋ ਸਕਦੀ ਹੈ, ਜਿੱਦਾਂ ਆਪਾਂ ਵਧੀਆ ਪੁਰਾਣਾ ਤੁਸੀਂ ਕਹਿੰਦੇ ਵੀ ਹੰਢਾਇਆ ਹੋਇਆ, ਹਾਰੇ ਦੀ ਦਾਲ, ਦੇਸੀ ਦਾਲਾਂ, ਦੇਸੀ ਦਾਲਾਂ ਦੁਆਰਾ।
ਸਭ ਕੁਛ ਕਰਨੇ ਦਾ ਸਭ ਕੁਝ ਹੋ ਜਾਂਦਾ ਜੀ, ਸਭ ਕੁਝ ਹੋਊਗਾ, ਸਭ ਕੁਝ ਹੋਊਗਾ ਜੇ ਕਰਨਗੇ ਲੋਕ ਤਾਂ ਹੀ ਹੈ ਜੀ। ਆਪਣੇ ਤਾਂ ਦਾਲਾਂ ਹੀ ਲਾਉਣੀਆਂ ਬੰਦ ਕਰਤੀਆਂ, Punjab 'ਚ ਦਾਲ ਲੱਗਦੀ ਹੋਇਆ ਨਹੀਂ ਕਿਤੇ। ਜੇ ਦਾਲਾਂ ਲੱਗਦੇ ਲੱਗਣ ਤਾਂ ਸਭ ਕੁਝ ਹੋ ਸਕਦਾ ਹੈ।
ਪਿੰਨੀਆਂ ਪਿੰਨੀਆਂ ਬਣਾਉਣੀਆਂ ਵੀ ਛੱਡ ਗਈਆਂ ਬੁੜੀਆਂ?
ਬੁੜੀਆਂ ਰਹੀਆਂ
ਹਾਂ, ਹੈਗੀਆਂ ਬੁੜੀਆਂ, ਐਸੀ ਗੱਲ ਨਹੀਂ ਹੈ।
ਬਹੁਤ ਬਹੁਤ ਘੱਟ ਹੈ ਜੀ। ਬੁੜੀਆਂ ਦੇ ਵਿਚਾਰੀਆਂ ਚੱਲਦੀ ਨਹੀਂ ਹੈਗੀ ਘਰੇ, ਹੁਣ ਬੁੜੀਆਂ ਵੀ ਕੀ ਕਰਨਗੀਆਂ, ਬੁੜੀਆਂ ਕੀ ਕਰਨਗੀਆਂ,
ਹੈਂ, ਬਾਪੂ ਦੀ ਬੁੜਿਆਂ ਦੀ ਬੁੜੀਆਂ ਦੀ ਚੱਲਦੀ ਨਹੀਂ ਹੈ।
ਚੱਲਦੀ ਨਹੀਂ ਹੈ, ਬਹੁਤ ਘੱਟ ਆ। ਬਹੁਤੇ ਮੈਂ ਕਹਿੰਦਾ 100 ਚੋਂ 10 ਕੇ ਘਰ ਹੋਣ ਜਿੱਥੇ ਚੱਲਦੀਆਂ ਹੋਣਗੀਆਂ।
ਅੱਛਾ, ਜਿਹੜੇ ਜਗ੍ਹਾ ਵੇਚ ਵੇਚ ਕੇ ਉਹ ਲੈ ਲਈਆਂ,
ਬਸ ਕੋਠੀਆਂ ਪਾ ਲਈਆਂ ਸ਼ਹਿਰਾਂ ਸ਼ਹਿਰਾਂ ਨੂੰ ਭੱਜ ਗਏ।
ਕੋਠੀਆਂ ਪਾ ਲਈਆਂ ਤੇ ਗੱਡੀਆਂ ਵੱਡੀਆਂ ਵੱਡੀਆਂ ਲੈ, ਸ਼ਹਿਰਾਂ ਨੂੰ ਭੱਜ ਗਏ।
ਹਾਂ, ਕੋਈ ਜਿਹੜੇ ਸ਼ਹਿਰ ਭੱਜ ਗਏ, ਕੋਈ ਬਾਹਰ ਨੂੰ ਭੱਜ ਗਏ।
ਅੱਛਾ, ਤੁਸੀਂ ਨਹੀਂ ਬਾਹਰ ਗਏ?
ਨਹੀਂ, ਬਾਹਰ ਆਪਣੇ ਹੋਰ ਹੀ ਕੰਮ ਬਹੁਤ ਵਧੀਆ ਚੱਲਦਾ ਜੀ।
ਠੀਕ ਹੈ, ਲੋੜ ਵੀ ਹੈ,
ਆਪਣੇ ਘਰ ਵੀ ਖੇਤੀਬਾੜੀ ਹੈਗੀ ਆ, ਉਰੇ ਵੀ ਹੈ।
ਤੁਹਾਡੀ ਸੋਚ ਵੀ ਇਹੀ ਹੈ ਨਾ।
ਹਾਂ,
ਚਲੋ, ਬਹੁਤ ਵਧੀਆ ਲੱਗਿਆ ਜੀ ਗੁਰਧਿਆਨ ਜੀ, ਮਿਲ ਕੇ ਮਜ਼ਾ ਆ ਗਿਆ ਜੀ।
ਠੀਕ ਹੈ, ਓਕੇ ਜੀ। ਠੀਕ।
ਹੈਂ, ਤੁਸੀਂ 40 ਸਾਲ ਦੀ ਉਮਰ ਹੈ, ਪਰ ਫਿਰ ਵੀ ਤੁਸੀਂ ਸਾਰਾ ਕੁਝ ਹੰਢਾਇਆ ਹੋਇਆ,
ਹਾਂ, ਕਦੇ ਆਪਣਾ ਸਰੀਰ ਦਾ ਟੈਸਟ ਨਹੀਂ ਕਰਾਇਆ, ਆਪਣਾ ਸਰੀਰ ਓਕੇ ਹੈ।
ਕੰਮ ਕਰਦੇ ਹੋ ਨਾ।
ਕੰਮ ਕਰਦੇ, ਮਿਹਨਤ ਕਰਦੇ ਠੋਕ ਕੇ, ਮਕੈਨਿਕ ਦਾ ਕੰਮ ਹੈ ਜੀ ਆਪਣਾ ਉਰੇ।
ਅੱਛਾ, ਸ਼ੁਕਰੀਆ ਜੀ, ਮਿਹਰਬਾਨੀ।
ਓਕੇ, ਠੀਕ।